ਹਾਂ, ਵੱਧ ਗਿਆ ਜੀ। ਸਵੇਰੇ ਦੇਖੋ ਇਹ ਆ ਰਿਹਾ, ਵੇਖੋ ਹੁਣ ਵੱਧ ਗਿਆ ਹੋਰ ਜੀ। ਆ ਪਹਿਲਾਂ ਤੱਕ ਬਹੁਤ ਪਿੱਛੇ ਚਲਾ ਗਿਆ ਸੀ, ਹੁਣ ਹੋਰ ਵੱਧ ਗਿਆ ਜੀ ਫੁੱਟ ਸਵਾ।
ਕਦੋਂ ਦਾ ਵਧਣਾ ਸ਼ੁਰੂ ਹੋਇਆ?
ਇਹ ਅੱਜ ਦੁਪਹਿਰ ਤੋਂ ਜੀ ਲਗਭਗ ਜਿਹਾ। ਵੇਖੋ ਜੀ, ਆਹ ਆ ਰਿਹਾ ਜਿਹੜਾ ਮਿੱਟੀ ਰੁੜ ਰਹੀ ਹੈ, ਮੀਆਂ ਨੂੰ ਖਤਰਾ ਹੋ ਰਿਹਾ ਹੈ। ਆਹ ਦਲਵਾੜਾ ਛੱਡੀ ਗਏ ਮਕਾਨਾਂ ਦੀਆਂ ਤੇ ਤਿੰਨ ਮਕਾਨ, ਤਿੰਨਾਂ ਦੇ ਮਕਾਨਾਂ ਦੇ ਜੀ ਸੀ। ਬਾਕੀ ਵੀ ਆਸ-ਪਾਸ ਦੇ ਹੋਈਆਂ ਖੜੀਆਂ ਨੇ, ਪਿੰਡ ਵਿੱਚ ਜਿਹੜੇ ਗਏ ਸੀ ਉਹਨਾਂ ਦੇ ਹੋਈਆਂ ਖੜੀਆਂ ਨੇ। ਵੀ ਸੌ ਕੁ ਮਕਾਨ ਤਾਂ ਪੂਰੇ ਹੋ ਗਿਆ ਇਹ ਟਾਹਣੀਆਂ ਦੇ।
ਪਿੰਡ 'ਚ ਲੱਗ ਹੈ?
ਪਿੰਡ ਦੇ ਲੱਗ ਜੀ। ਤੁਹਾਡੇ ਕੁਛ ਨਹੀਂ ਮਿਲ ਰਿਹਾ, ਬਸ ਰਾਸ਼ਨ ਹੈ ਜਿਹੜਾ ਥੋੜਾ ਬਹੁਤਾ ਮਿਲ ਰਿਹਾ ਜੀ। ਸਰਵੇ ਵਰਕ ਕੋਈ ਆਇਆ ਹੀ ਨਹੀਂ, ਨਾ ਚੈੱਕ ਕਰਨ ਵਾਸਤੇ ਆਇਆ ਕੋਈ ਅਫਸਰ, ਕੋਈ ਨਹੀਂ ਆਇਆ। ਮੈਂ ਤਾਂ ਵੀ ਸਾਡੇ ਜਿਹੜੇ ਮਕਾਨ ਹੈਗੇ ਆ, ਮੌਕੇ ਤੇ ਇਸ ਟਾਈਮ ਦੇਖੇ ਜਾਵਣ, ਪਿੱਛੇ ਵੇਖੇ ਤਾਂ ਕੀ ਬਣੇਗਾ ਕੋਈ ਪਤਾ ਨਹੀਂ। ਪਤਾ ਨਹੀਂ ਮਕਾਨ ਹੈ ਤੇ ਹੈ, ਮਕਾਨ ਹੈ ਜਾਂ ਨਹੀਂ ਹੈ, ਪਤਾ ਨਹੀਂ ਲੱਗਣਾ ਵੀ ਇਹ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮੌਕੇ ਤੇ ਹੁਣ ਇਸ ਟਾਈਮ ਇਹਦੀ ਪੈਰਵਾਈ ਕੀਤੀ ਜਾਵੇ, ਇਹਨੂੰ ਵੇਖਿਆ ਜਾਵੇ। ਪਿੱਛੇ ਤਾਂ ਕੋਈ ਫਾਇਦਾ ਹੀ ਨਹੀਂ, ਪਿੱਛੇ ਤਾਂ ਕੋਈ ਸਿਰਫ ਤਾਂ ਫਿਰ ਦੇ ਦਵਾ ਕੀ ਪੈਸੇ ਹੈਗੇ ਨੇ ਵੀ ਦੇ ਆ ਦਈਏ ਤੇ ਬਸ ਉਹਨਾਂ ਨੂੰ ਹੈ। ਜੇ ਆਦੇ ਹੁਣ ਤਾਂ ਦੇਖਿਆ ਜਾਵੇ ਮੌਕੇ ਤੇ ਚੀਜ਼ ਹੈ ਵੀ ਆ ਮਾੜੀ ਹੈ ਜੇ ਡਿੱਗਿਆ ਹੋਇਆ ਕਿਵੇਂ ਹੈ, ਇਹਨੂੰ ਹੁਣ ਚੈੱਕ ਕੀਤਾ ਜਾਵੇ। ਪਾਣੀ ਦੇ ਡੇਢ ਫੁੱਟ ਚੱਲ ਰਿਹਾ ਉੱਤੇ ਹੀ ਸੜਕ ਤੋਂ।
ਅਸੀਂ ਮੰਗ ਕਰਨੇ ਵੀ ਸਾਨੂੰ ਚਾਰਾ ਦਿੱਤਾ ਜਾਵੇ ਤਾਂ ਸਾਡਾ ਰਾਸ਼ਨ ਇੱਥੇ ਕਿਵੇਂ ਵੀ ਨਾਂਦਾ। ਪੰਜਾਹ ਹਜ਼ਾਰ ਤਾਂ ਕਿੱਲੇ ਦਾ ਮੁਆਵਜ਼ਾ ਦੇਣ, ਭਾਵੇਂ ਗਰੀਬ ਹੈ ਤੇ ਜਾਂ ਕੋਈ ਅਮੀਰ ਹੈ, ਸਭ ਇਸ ਟਾਈਮ ਇੱਕੋ ਜਿਹੇ ਹੋਏ ਪਏ ਨੇ।
ਜਿਹੜਾ ਵੀਹ ਹਜ਼ਾਰ ਦਾ ਐਲਾਨ ਕੀਤਾ ਗਿਆ, ਉਹ ਠੀਕ ਨਹੀਂ ਹੈਗਾ?
ਉਹ ਵੀ ਠੀਕ ਹੈ, ਜੇ ਮਿਲਦਾ ਸਾਨੂੰ ਵੀਹ ਹਜ਼ਾਰ ਵੀ ਬੜਾ ਹੈ, ਜੇ ਦੇਣ ਤਾਂ।
ਮਿਲਣਾ ਚਾਹੀਦਾ।
ਮਿਲਣਾ ਚਾਹੀਦਾ ਹੈ। ਜੇ ਪਿਛਾ ਖਾਈ ਅਫਸਰ ਜਾਣ ਤੇ ਇੱਥੇ ਪਹੁੰਚੇ ਹੀ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਹੁੰਦਾ, ਫਿਰ ਉਹ ਵੀ ਅਫਸਰ ਰੱਖ ਲੈਣ।
ਤੇ ਕੱਚੀਆਂ ਜ਼ਮੀਨਾਂ ਵਾਲੇ ਜਿਹੜੇ ਨਹੀਂ ਮਿਲਦਾ?
ਕੱਚੀ ਜ਼ਮੀਨਾਂ ਵਾਲੇ ਵੀ ਦੇਵਣ, ਉਹ ਅੱਗੇ ਨਹੀਂ ਮਿਲਦਾ। ਅੱਗੇ ਵੀ ਦੋ ਹਜ਼ਾਰ ਤੇਈ ਚ ਆਇਆ ਸੀ, ਕੱਚੀ ਜ਼ਮੀਨ ਦਾ ਉਹਨਾਂ ਨਹੀਂ ਦਿੱਤਾ ਮੁਆਵਜ਼ਾ। ਇਸ ਵਾਰ ਮਿਲਣਾ ਚਾਹੀਦਾ ਹੈ।